ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਹ ਦੇਖੋ ਜੀ, ਚੁੱਲ੍ਹੇ ਤੇ ਮਿੱਟੀ ਲਾਈ, ਚੁੱਲ੍ਹਾ ਵਿਚਾਰਾ ਡਿੱਗ ਗਿਆ ਸੀ। ਮੈਨੂੰ ਬਹੁਤ ਸ਼ੌਂਕ ਆ, ਠੀਕ ਆ, ਘਰ ਤਾਂ ਹੁਣ ਪੱਕੇ ਹੋ ਗਏ, ਪਰ ਮੈਨੂੰ ਸ਼ੌਂਕ ਬਹੁਤ ਹੈ ਮਿੱਟੀ ਮੁੱਟੀ ਲਾਉਣ ਦਾ। ਪਰ ਚੁੱਲ੍ਹਾ ਹੈ ਤਾਂ ਪੱਕਾ, ਪਰ ਆਪਾਂ ਇਹ 'ਤੇ ਮਿੱਟੀ ਲਾ ਕੇ ਰੱਖਦੇ ਹਾਂ। ਤੇ ਆਪਾਂ ਚੱਲਦੇ ਹਾਂ ਜੀ, ਮੇਰੀ ਸਹੇਲੀ ਵੀ ਕਹਿ ਸਕਦੇ ਹੋ, ਭੈਣ ਵੀ ਕਹਿ ਸਕਦੇ ਹੋ, ਉਹਦੇ ਘਰ ਵਾਲੇ ਨੂੰ ਭਰਾ ਕਹਿਣੀ ਆ, ਭਰਜਾਈ ਵੀ ਕਹਿ ਸਕਦੇ ਹੋ, ਹਨਾ। ਉਹਦੇ ਕੋਲ ਚੱਲੀ ਆ ਮੈਂ ਆਪਣੀ ਅਰੇਬ ਫਰੋਕ ਕੱਟਣਾ, ਕਿਉਂਕਿ ਅਰੇਬ ਫਰੋਕ ਥੋੜ੍ਹੀ ਜਿਹੀ ਉਹਦੀ ਹੈ ਨਾ ਵੀ ਟੈਵੀ ਜਾਰਜੱਟ ਦੀ ਕੁਲੀ ਜਿਹੀ ਆ, ਫਿਰ ਉਹ ਦੋ ਜਣੇ ਵਧੀਆ ਕੱਟ ਲੈਂਦੇ ਆ। ਮੈਂ ਸੋਚਿਆ ਉਹਦੇ ਕੋਲੇ ਕੱਟ ਕੇ ਲਿਆਉਣੀ ਆ। ਮੇਰਾ ਮੂੰਹ ਦੀਂਹਦਾ ਉਸ ਨੂੰ। ਤੇ ਦੀਪੂ ਨੂੰ ਕਿਹਾ ਵੀ ਮੈਨੂੰ ਛੱਡ ਆ ਉਹਦੇ ਕੋਲੇ, ਉਹਦੇ ਕੋਲ ਮੈਂ ਫਰਾਕ ਕੱਟ ਕੇ ਲਿਆਉਣੀ ਆ। ਤੇ ਕਿਉਂਕਿ ਤਿਲਕਣੀ ਹੁੰਦੀ ਆ ਜੀ, ਹੋਰ ਤਾਂ ਕੋਈ ਚੱਕਰ ਨਹੀਂ, ਵੀ ਮੈਂ ਥੋੜ੍ਹੀ ਜਿਹੀ ਜਿਹੜੀ ਗੱਲ ਇੰਜ ਪਏ ਕਰਕੇ ਥੋੜ੍ਹਾ ਜਿਹਾ ਇੰਜ ਹੋ ਜਾਂਦਾ। ਦੇਖੋ, ਛੋਟਾ ਹੁੰਦਾ ਦੀਪੂ ਰਾਜਾ ਐਂਡ ਗੁੜੀਆ। ਤੇ ਚੱਲ ਦੀਪੂ, ਮੈਨੂੰ ਛੱਡ ਆ ਪੁੱਤ ਬਣ ਕੇ ਹਰਜੀਤ ਕੋਲੇ। ਬਾਕੀ ਕੋਸ਼ਿਸ਼ ਕਰੂੰਗੀ ਜੇ ਉੱਥੇ ਮਾੜੀ ਮੋਟੀ ਵੀਡੀਓ ਬਣ ਗਈ। ਜਾਂਦਾ ਮੈਨੂੰ ਦੀਪੂ ਛੱਡਣ। ਤੇ ਮੈਂ ਸੋਚਿਆ, ਮੈਂ ਕਿਹਾ ਨਾਲ ਤਾਂ ਮੈਂ ਉਹਦੇ ਕੋਲੇ ਆਪਦੀ ਫਰਾਕ ਕੱਟ ਲਿਆਉਣੀ ਹੈ, ਹੌਲੀ ਹੌਲੀ ਦੋ ਫਾਕੇ ਭਰ ਲੂੰਗੀ, ਤੇ ਨਾਲੇ ਥੋੜ੍ਹਾ ਜਿਹਾ ਔਖਾ ਹੁੰਦਾ। ਆ ਮੇਰੀ ਬੇਟੀ ਨੇ ਮੇਰੀ ਨੇ ਮੈਨੂੰ ਮਦਰਸ ਡੇ ਤੇ ਫੁੱਲ ਦਿੱਤਾ ਸੀ, ਕਿਉਂਕਿ ਉਹਨੂੰ ਪਤਾ ਵੀ ਮੇਰੀ ਮੰਮੀ ਨੂੰ ਫੁੱਲ ਫਲ ਬੂਟੇ ਬਹੁਤ ਜ਼ਿਆਦਾ ਪਸੰਦ ਆ। ਦੀਪੂ, ਮੇਰਾ ਝੋਲਾ ਚੱਕੀ ਪੁੱਤ। ਇਹ ਨਹੀਂ, ਉਹਦੇ ਚ ਪਾਇਆ ਮੈਂ, ਹਰਜੀਤ ਵਾਲਾ ਸੂਟ ਪਾਇਆ। ਆ ਦੇਖੋ ਜੀ, ਡਰਾਇੰਗ ਰੂਮ 'ਚ ਅਸੀਂ ਕੱਪੜਾ ਧਰਿਆ ਹੋਇਆ। ਤੁਸੀਂ ਕਹਿ ਦਿੰਦੇ ਵੀ ਤੁਹਾਡੀ ਦੁਕਾਨ, ਦੁਕਾਨ ਸਾਡੀ ਕਿਤੇ ਨਹੀਂ ਵੀਰੇ, ਡਰਾਇੰਗ ਰੂਮ ਵਿਹਲਾ ਸੀ, ਡਰਾਇੰਗ ਰੂਮ 'ਚ ਆਪਾਂ ਨੇ ਕੱਪੜਾ ਧਰ ਲਿਆ। ਠੀਕ ਵਧੀਆ ਆਪਦਾ ਕੰਮ ਕਰੀ ਜਾਂਦੇ ਆ।
ਲਓ ਜੀ, ਤੁਹਾਡਾ ਝੋਲਾ।
ਆ ਦੇਖੋ ਜੀ ਮੇਰਾ ਝੋਲਾ, ਝੋਲੇ 'ਚ ਇੱਕ ਮੇਰੇ ਨਾਲ ਦਾ ਸੂਟ ਹਰਜੀਤ ਨੇ ਮੰਗਵਾ ਲਿਆ। ਅਸੀਂ ਬਣਾਵਾਂਗੇ ਫਰਾਕ ਸੂਟ। ਬਾਕੀ ਗੱਲਾਂ ਮੈਂ ਤੁਹਾਡੇ ਨਾਲ ਜੀ ਹਰਜੀਤ ਕੋਲ ਜਾ ਕੇ ਕਰੂੰਗੀ, ਠੀਕ ਹੈ ਜੀ। ਤੇ ਹੁਣ ਅਸੀਂ ਚੱਲਦੇ ਆਂ, ਕਿਉਂਕਿ ਦੀਪੂ ਘਰੇ ਆ, ਦੀਪੂ ਆਪੇ ਕਸਟਮਰ ਸਾਂਭੂਗਾ, ਜਿਹੜਾ ਕੋਈ ਕਸਟਮਰ ਆਊਗਾ, ਆਨਲਾਈਨ ਆਫਲਾਈਨ ਦੋਨੇ ਹੀ ਸਾਂਭੂਗਾ। ਹੁਣ ਅਸੀਂ ਚੱਲੇ ਆਂ ਜੀ ਦੀਪੂ ਦੇ ਲਾਟਰੀ ਵਾਲੇ ਮੋਟਰਸਾਈਕਲ ਤੇ। ਦੀਪੂ ਰਾਜੇ ਨੂੰ ਲਾਟਰੀ 'ਚ ਨਿਕਲਿਆ ਸੀ ਇਹ ਮੋਟਰਸਾਈਕਲ। ਦੀਪੂ ਜਿੰਦ ਜਾਨ ਤੋਂ ਪਿਆਰਾ ਰੱਖਦਾ, ਦੇਖ ਲੈ ਨੇ ਲੈ ਕੇ ਬੁਲਟ ਵੇਚਤਾ, ਪਰ ਆਪਦੇ ਇਸ ਮੋਟਰਸਾਈਕਲ ਨੂੰ ਸਾਂਭ ਸਾਂਭ ਰੱਖਦਾ। ਉਹਦੇ ਘਰ ਵਾਲੇ ਨੂੰ ਮੈਂ ਭਰਾ ਬਣਾਇਆ ਹੋਇਆ ਤੇ ਰੱਖੜੀ ਵੀ ਬੰਨ੍ਹਣੀ ਹੈ ਜੀ। ਉਹ ਦੇਖੋ, ਉਹ ਆਪਣੀ ਗਲੀ ਅੱਡੇ ਵੱਲੋਂ ਆਉਂਦੀ ਹੈ।
ਇਹਦੀ ਖਾਤਰ ਤਾਂ ਬੁਲਟ ਵੇਚਤਾ।
ਹਾਂ, ਆਹ ਗਲੀ ਬਸ ਆਪਣੀ ਗਾਂਹ ਜਾ ਕੇ ਮੁੱਕ ਜਾਂਦੀ ਹੈ। ਇੱਥੇ ਜੇ ਆਪਣਾ ਘਰ ਆ, ਉਹ 10 ਕੁ ਘਰ ਛੱਡ ਕੇ ਗਲੀ ਐ, ਇਹ ਗਲੀ ਗਾਂਹ ਨਹੀਂ ਜਾਂਦੀ ਜੀ। ਇੱਥੇ ਆਪਣਾ ਘਰ ਆ, ਦੇਖੋ।
ਆਹ ਦੀਪੂ ਨੂੰ ਲੈਟਰੀ ਚੋਂ ਨਿਕਲਿਆ ਮੋਟਰਸਾਈਕਲ ਹੈ ਜੀ, 10 ਰੁਪਈਆਂ 'ਚ ਨਿਕਲਿਆ ਹੋਇਆ। ਦੀਪੂ ਨੂੰ ਜਿੰਦ ਜਾਨ ਤੋਂ ਪਿਆਰ ਹੈ, ਇਹਨੇ ਬੁਲਟ ਵੇਚਦਾ ਪਰ ਇਹਨੂੰ ਨਹੀਂ ਵੇਚਦਾ। ਚਲੋ ਬਾਕੀ ਗੱਲ ਆਪਾਂ ਹਰਜੀਤ ਕੋਲੇ ਜਾ ਕੇ ਕਰਦੇ ਹਾਂ ਜੀ। ਹਾਂਜੀ, ਮੈਂ ਪਹੁੰਚ ਗਈ ਹਰਜੀਤ ਕੋਲੇ ਜੀ, ਜਿਹੜੇ ਵੀ ਮੈਂ ਤੁਹਾਨੂੰ ਦੱਸਿਆ ਸੀ ਵੀ ਕੱਪੜੇ ਬਣਾਉਂਦੀ ਆ ਆਪਣੇ ਜਿਹੜੇ ਬਾਹਰ ਜਾਂਦੇ ਆ। ਤੇ ਆਪਣੀ ਆਪਾਂ ਨੂੰ ਸਹੇਲੀ ਵੀ ਕਹਿ ਸਕਦੇ ਹਾਂ, ਭੈਣ ਵੀ ਕਹਿ ਸਕਦੇ ਹਾਂ, ਭਰਜਾਈ ਵੀ ਕਹਿ ਸਕਦੇ ਹਾਂ। ਕਿ ਜਿਹੜੇ ਬਾਈ ਜੀ ਦੇ ਘਰ ਵਾਲੇ ਆ, ਉਹ ਮੇਰੇ ਭਰਾ ਬਣੇ ਹੋਏ, ਉਹਨਾਂ ਦੇ ਮੈਂ ਰੱਖੜੀ ਵੀ ਬੰਨ੍ਹਣੀ ਅੱਜ। ਤੇ ਇਹ ਮੇਰੇ ਗੁੜੀਆ ਮਹਿੰਦੀ ਲਾ ਰਹੀ ਹੈ, ਇਹ ਭੈਣ ਦੀ ਗੁੜੀਆ। ਮੈਨੂੰ ਬਹੁਤ ਸ਼ੌਂਕ ਹੈ ਜੀ ਮਹਿੰਦੀ ਦਾ, ਚੂੜੀਆਂ ਦਾ, ਨਹੁੰ ਪਾਲਸ਼ ਦਾ। ਬਚਪਨ ਤੋਂ ਛੋਟੀ ਹੁੰਦੀ ਨੂੰ ਸ਼ੌਂਕ ਹੈ। ਮੈਂ ਇਹਨੂੰ ਹੱਸਣ ਲੱਗ ਗਈ, ਮੈਂ ਕਿਹਾ ਜੱਸੂ ਮੇਰੇ ਮਹਿੰਦੀ ਲਾ ਦੇ, ਤੇ ਇਹਨੂੰ ਲਾਉਣੀ ਆਉਂਦੀ ਹੈ, ਬਸ ਆਪਦਾ ਟਾਈਮ ਨਹੀਂ ਲੱਗਿਆ ਜੀ। ਤੇ ਇਹ ਆ ਉਹ ਜਿਹੜੀ ਆਪਣੇ ਕੱਪੜੇ ਬਣਾਉਂਦੀ ਹੈ ਜੀ। ਹੈਲੋ ਕਰੋ। ਇਹ ਕੱਪੜੇ ਬਣਾਉਂਦੀ ਜਿਹੜੇ ਆਪਾਂ ਬਾਹਰ ਭੇਜਦੇ ਹਾਂ, ਹਰਜੀਤ ਆ। ਤੁਸੀਂ ਪੁੱਛ ਲੈਂਦੇ ਵੀ ਤੁਹਾਡਾ ਜਿਹੜੀ ਟੇਲਰ ਆ। ਹੁਣ ਮੈਂ ਪਾਣੀ ਪੀ ਲਾਂ ਜੀ, ਮੇਰੇ ਵਾਸਤੇ ਪਾਣੀ ਲੈ ਕੇ ਆਈ ਆ। ਗੋਲ। ਹਾਂ, ਇਹ ਵੀ ਸੋਹਣਾ ਹੈ ਨਾ, ਘੈਂਟ ਆ। ਮੈਂ ਫਿਰ ਕਿਹੜਾ ਦੇਖਿਆ ਸੀ। ਤੇ ਇਹੀ ਆਪਣੇ ਆਰਡਰ ਤਿਆਰ ਕਰਦੀ ਜਿਹੜੇ ਆਪਾਂ ਬਾਹਰ ਭੇਜਦੇ ਹਾਂ, ਆਪਣਾ ਕੱਪੜਾ ਜਿਹੜਾ ਬਾਹਰ ਜਾਂਦਾ, ਕਿਉਂਕਿ ਕੱਪੜੇ ਤਾਂ ਮੈਂ ਵੀ ਸਟਿਚਿੰਗ ਕਰ ਲੈਂਦੀ ਹਾਂ, ਪਰ ਜੋ ਮੇਰੇ ਲੈਂਜ ਪੈ ਗਏ, ਜਦੋਂ ਬਾਅਦ ਮੈਥੋਂ ਸਟਿਚਿੰਗ ਨਹੀਂ ਹੋਈ, ਮੇਰੇ ਅੱਖਾਂ 'ਚੋਂ ਪਾਣੀ ਡਿੱਗਣ ਲੱਗ ਜਾਂਦਾ। ਤੇ ਕੁਛ ਮੈਂ ਸ਼ੂਗਰ ਕਰਕੇ ਪੰਗਾ ਵੀ ਨਹੀਂ ਲੈਂਦੀ। ਮੈਨੂੰ ਐਂ ਹੁੰਦਾ ਵੀ ਮੈਨੂੰ ਸ਼ੂਗਰ ਹੈ, ਕਿਤੇ ਊਂ ਨਾ ਵਾਧਾ ਵੱਧ ਜੇ, ਵੀ ਹੋਰ ਪੰਗਾ ਪੈ ਜੇ ਤੇ ਨੁਕਸਾਨ ਫਿਰ ਆਪਦਾ ਹੀ ਹੋਊਗਾ। ਤਾਂ ਕਰਕੇ ਜੀ ਫਿਰ ਮੈਂ ਇਹ ਚੀਜ਼ ਦਾ ਪੰਗਾ ਕਦੇ ਵੀ ਨਹੀਂ ਲਊਂਗੀ ਵੀ ਕੱਪੜੇ ਕੁੱਪੜਿਆਂ ਦਾ। ਮੈਂ ਤਾਂ ਇਕੱਲਾ ਵੇਚਣ ਦਾ ਹੀ ਕੰਮ ਕਰਦੀ ਹਾਂ ਜੀ, ਸਿਉਣ ਪਰੋਣ ਦਾ ਕੰਮ ਸਾਰਾ ਇਹ ਕਰਦੀ ਹੈ, ਕਿਉਂਕਿ ਸਾਡੇ 'ਚ ਕੋਈ ਫਰਕ ਨਹੀਂ ਹੈਗਾ ਵੀ ਇਹ ਵੀ ਮੈਨੂੰ ਵਿਚਾਰੀ ਆਪਦੀ ਛੋਟੀ ਭੈਣ ਵਾਂਗੂ ਲੱਗਦੀ ਹੈ। ਸਾਰੇ ਰਿਸ਼ਤੇ ਨਿਭਾ ਲੈਂਦੇ ਆਪਾਂ ਇਹਦੇ ਨਾਲ। ਇਹ ਵੀ ਮੇਰੇ ਵਰਗੀ ਹੈ, ਹੱਸਮੁੱਖ, ਤੇ ਉਹੋ ਜਿਹੀ ਆਪਾਂ ਗੇ। ਬਸ ਟਾਈਮ ਟੱਪੀ ਜਾਂਦਾ ਵੀ ਇੱਕ ਟਾਈਮ ਮੈਂ ਇਹਨੂੰ ਕੋਈ ਗੱਲ ਕਹਿ ਵੀ ਦੇਵਾਂ, ਇਹ ਮੇਰਾ ਗੁੱਸਾ ਨਹੀਂ ਕਰਦੀ ਬਿਲਕੁਲ ਵੀ। ਵੀ ਆਪਾਂ ਜਿਵੇਂ ਕਹਿ ਦਿੰਦੇ ਵੀ ਆਪਣੇ ਭੈਣ ਭਰਾਵਾਂ ਵਾਂਗੂ ਹੱਕ ਨਾਲ ਆਪਾਂ ਗੱਲ ਕਰਦੇ ਹਾਂ ਅਸੀਂ, ਕੋਈ ਗੱਲ ਨਹੀਂ। ਤੇ ਹੁਣ ਮੈਂ ਫਰਾਕ ਕਟਾਉਣ ਆਈ ਸੀ ਇਹਦੇ ਕੋਲ ਆਪਣੀ, ਕਿਉਂਕਿ ਮੈਥੋਂ ਥੋੜ੍ਹਾ ਜਿਹਾ ਮਸ਼ੀਨ ਦਾ ਕੰਮ ਬਹੁਤ ਹੀ ਘੱਟ ਹੋਣ ਲੱਗ ਗਿਆ ਜੀ, ਵੀ ਅੱਖਾਂ 'ਚੋਂ ਪਾਣੀ ਡਿੱਗਣੇ। ਮੈਂ ਤਾਂ ਕੋਈ ਮਜਬੂਰੀ 'ਚ ਭਾਵੇਂ ਕੰਮ ਕਰ ਲਾਂ ਮਸ਼ੀਨ 'ਤੇ, ਨਹੀਂ ਨਹੀਂ ਕਰਦੀ, ਛੱਡਤਾ ਜੀ ਮੈਂ ਤਾਂ ਮਸ਼ੀਨ ਦਾ ਕੰਮ ਸਾਰਾ। ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਮੈਂ ਉਹਦੇ ਕੋਲ ਫਰਾਕ ਕੱਟ ਲਿਆਉਂਗੀ। ਤੇ ਫਿਰ ਮੈਂ ਤੁਹਾਨੂੰ ਦੱਸਿਆ ਸੀ, ਮੈਂ ਘਰੇ ਵੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਵੀ ਜਿਹੜੇ ਕੂਲੇ ਜਿਹੇ ਕੱਪੜੇ ਹੁੰਦੇ ਆ ਜਾਂ ਜੋਰਜੱਟ ਹੁੰਦੇ ਜਾਂ ਕਿਹੜਾ ਹੁੰਦਾ, ਵੀ ਥੋੜ੍ਹਾ ਜਿਹਾ ਮੈਨੂੰ ਔਖਾ ਲੱਗਦਾ ਵੀ ਇਹ ਚੀਜ਼ਾਂ ਮੈਂ ਨਹੀਂ ਕੀਤੀਆਂ। ਮੈਂ ਤਾਂ ਸਿੰਪਲ ਸੂਟ ਹੀ ਬਣਾਉਂਦੀ ਹੁੰਦੀ ਸੀ ਪਹਿਲਾਂ। ਤੇ ਜਿਵੇਂ ਫਰਾਕ ਸੂਟ ਕਾਟਨ ਦੀ ਬਣਾਉਣੀ ਹੋਵੇ ਤਾਂ ਮੈਨੂੰ ਕੋਈ ਔਖੀ ਨਹੀਂ ਲੱਗਦੀ ਗੀ, ਕਿਉਂਕਿ ਉਹ ਕਾਟਨ ਦੀ ਹੁੰਦੀ। ਜਿਹੜੀ ਤਿਲਕਵੀਂ ਦੇ ਥੋੜ੍ਹੀ, ਉਹ ਤੋਂ ਮੈਂ ਘਬਰਾਹਟ ਮੰਨ ਜਾਂਦੀ ਹਾਂ ਜੀ, ਵੀ ਮੈਨੂੰ ਪਤਾ ਨਹੀਂ ਤਾਂ ਕਿਵੇਂ ਲਾ ਲਓ ਚਿੱਤ ਹੋਰ ਹੋ ਜਾਂਦਾ ਵੀ ਜਿਵੇਂ ਉਹਨੂੰ ਉਹ ਭੈਣ ਤਿਆਰ ਕਰੀ ਜਾਂਦੀ ਮੇਰੀ ਫਰਾਕ ਆਈ ਤਾਂ ਮੈਂ ਕਟਾਉਣੀ ਸੀਗੀ। ਫਿਰ ਉਹ ਮੈਂ ਇਹਨੂੰ ਕਹਤਾ ਚੱਲ, ਮੈਂ ਕਿਹਾ ਵੀ ਉੱਪਰਲੀ ਜਿਹੜੀ ਬੋਡੀ ਜਿਹੀ ਹੁੰਦੀ ਆ ਉਹ ਤੂੰ ਜੜ ਦੇ ਹੈ ਨਾ, ਵੀ ਮੈਥੋਂ ਵਲ ਨਾ ਪੈ ਜੇ, ਕਿਉਂਕਿ ਜੇ ਜੋਰਜੱਟ ਦੀ ਫਰਾਕ ਦੇ ਵਿੱਚ ਵਲ ਪੈ ਜੇ ਜੀ, ਭੋਰਾ ਵੀ ਸੋਹਣੀ ਨਹੀਂ ਲੱਗਦੀ ਉਹ। ਤੇ ਉਹ ਭੈਣ ਹੀ ਬਣਾਊਗੀ।
ਤੇ ਬਾਕੀ ਜਿਹੜੇ ਟੈਵੀ ਦੀ ਜੋਰਜੱਟ ਆਈ ਹੈ ਜੀ, ਮੈਨੂੰ ਬਾਹਲਾ ਸੋਹਣਾ ਲੱਗਿਆ ਕੱਪੜਾ, ਬਾਹਲਾ ਜ਼ਿਆਦਾ ਸੋਹਣਾ ਲੱਗਿਆ ਤੇ ਮੈਂ ਫਰਾਕ ਬਣਾ ਲਿਆ। ਤੇ ਫਿਰ ਇਹਨੇ ਵੀ, ਹਰਜੀਤ ਨੇ ਵੀ ਕਹਿਤਾ ਵੀ ਮੈਂ ਵੀ ਸੂਟ ਬਣਾਊ, ਮੇਰਾ ਵੀ ਚੱਕ ਲਿਆਈਂ, ਇੱਕ ਇਹਨੇ ਲੈ ਲਿਆ। ਕਿਉਂਕਿ ਟੈਵੀ ਦੀ ਜਿਹੜੀ ਜੋਰਜੱਟ ਆਈ ਹੈ ਬਾਹਲੀ ਸੋਹਣੀ ਹੈ ਜੀ, ਮੇਰਾ ਵੀ ਜੀ ਕਰਿਆ ਵੀ ਆਪਾਂ ਫਰੋਕ ਬਣਾਈਏ। ਸੋ ਹੁਣ ਆਪਣੇ ਆ ਮਹਿੰਦੀ ਲੱਗੀ ਜਾਂਦੀ ਹੈ ਜੀ, ਆ ਦੇਖੋ ਕੁੜੀ ਲਾ ਰਹੀ ਹੈ। ਆ ਮੇਰਾ ਹੱਥ ਦਿਸ ਰਿਹਾ ਤੁਹਾਨੂੰ? ਜਦੋਂ ਮੇਰਾ ਹੱਥ ਸੁੱਕ ਗਿਆ, ਤੁਹਾਨੂੰ ਮੈਂ ਮਹਿੰਦੀ ਜ਼ਰੂਰ ਦਿਖਾਉਂਗੀ ਵੀ ਸੁੱਕੇ ਤੋਂ ਕਿੰਨੀ ਸੋਹਣੀ ਚੜ੍ਹੀ ਹੈ। ਇਹ ਗੁੜੀਆ ਨੂੰ ਬਹੁਤ ਸ਼ੌਂਕ ਹੈ ਮਹਿੰਦੀ ਮੁੰਦੀ ਲੈਣ ਦਾ। ਵੈਸੇ ਮਤਲਬ ਜਿਵੇਂ ਆਪਾਂ ਕਹਿੰਦੇ ਨੇ ਆਪਾਂ ਮੇਕਅਪ ਨਹੀਂ ਕਰਦੇ ਜੀ, ਵੀ ਵਿਆਹ ਸ਼ਾਦੀ ਵਾਸਤੇ ਸਾਰਾ ਕੁਝ ਕਰਦੀ ਹੈ, ਸਿੱਖੀ ਹੋਈ ਹੈ ਇਹ ਕੰਮ ਇਹਨੇ, ਮਤਲਬ ਕਰਿਆ ਹੋਇਆ ਇਹ ਕੰਮ ਵੀ ਇਹਨੇ ਸਾਰੇ ਕੰਮ ਹੀ ਸਿੱਖ ਲਏ ਸੀ, ਵੀ ਐ ਨਹੀਂ ਪਤਾ ਹਨਾ ਵੀ ਕਿਹੜਾ ਕੰਮ ਹੈ। ਵੀ ਕਈ ਵਾਰੀ ਆਪਾਂ ਨੂੰ ਬੁਟੀਕ ਦਾ ਵੀ ਕਰਨਾ ਪੈ ਸਕਦਾ ਜੀ ਤੇ ਬਿਊਟੀ ਦਾ ਵੀ ਕਰਨਾ ਪੈ ਸਕਦਾ, ਕਾਸੇ ਦਾ ਵੀ ਹੈ ਵੀ ਕੰਮ ਕੰਮ ਹੁੰਦਾ ਹਨਾ, ਬੰਦਾ ਮਿਹਨਤ ਕਰ ਲੈਂਦਾ ਜੀ। ਤੇ ਫਿਰ ਇਹ ਕੁੜੀ ਸਿੱਖ ਗਈ ਸੀ, ਆਪਦੇ ਘਰੇ ਕਰਦੀ ਹੈ ਵੀ ਪੜ੍ਹਦੀ ਹੈ, ਨਾਲ ਸਟੱਡੀ ਚੱਲ ਰਹੀ ਹੈ ਇਹਦੀ, ਪਰ ਜਿਵੇਂ ਕੋਈ ਕੁੜੀ ਕੜੀ ਤਿਆਰ ਕਰਨੀ, ਉਹ ਘਰੇ ਕਰ ਦਿੰਦੀ ਹੈ ਇਹ ਤਿਆਰ, ਵਾਜਬ ਰੇਟ 'ਤੇ ਅਗਲੇ ਤੋਂ ਪੈਸੇ ਲੈ ਲੈਂਦੀ ਹੈ। ਜਿਵੇਂ ਮੇਕਅਪ ਹੋਇਆ, ਮਹਿੰਦੀ ਮੁੰਦੀ ਹੋਇਆ, ਸਭ ਕੁਛ ਕਰ ਲੈਂਦੀ ਹੈ, ਇਹਨੂੰ ਸਾਰਾ ਕੁਛ ਆਉਂਦਾ, ਪਰ ਕਰਦੀ ਇਹ ਘਰੇ ਹੈ ਕਿ ਫਿਲਹਾਲ ਇਹਦੀ ਸਟੱਡੀ ਚੱਲ ਰਹੀ ਆ। ਮੈਂ ਵੀ ਕਈ ਵਾਰੀ ਇਹਤੋਂ ਤਿਆਰ ਹੋ ਕੇ ਗਈ ਹਾਂ, ਬਹੁਤ ਸੋਹਣਾ ਤਿਆਰ ਕਰਦੀ ਹੈ। ਮੈਨੂੰ ਤਾਂ ਵੈਸੇ ਹੀ ਸ਼ੌਂਕ ਆ, ਕਈ ਵਾਰ ਤਾਂ ਟਾਈਮ ਹੀ ਨਹੀਂ ਹੁੰਦਾ ਜੀ। ਤੇ ਜੇ ਮੈਂ ਇਹਨੂੰ ਕਹਿ ਦਾਂ ਵੀ ਮੈਨੂੰ ਤਿਆਰ ਕਰਦੀ, ਤੇ ਬਹੁਤ ਸੋਹਣਾ ਤਿਆਰ ਕਰਦੀ ਹੈ। ਜਿਵੇਂ ਵੀ ਬੰਦਾ ਉਮਰ ਦੇ ਹਿਸਾਬ ਨਾਲ, ਜਿਵੇਂ ਛੋਟੀ ਉਮਰ 'ਚ ਜ਼ਿਆਦਾ ਸੋਹਣਾ ਲੱਗਦਾ ਤਿਆਰ ਹੋਇਆ, ਪਰ ਇਹ ਤਾਂ ਵੱਡੀ ਉਮਰ ਦੇ ਨੂੰ ਵੀ ਵਧੀਆ ਬਣਾ ਦਿੰਦੀ ਹੈ, ਟਿਪ ਟੌਪ ਬਣਾ ਦਿੰਦੀ ਹੈ, ਚੇਂਜ ਕਰ ਦਿੰਦੀ ਹੈ ਅਗਲੇ ਨੂੰ। ਤੇ ਬਾਕੀ ਨਾ ਸ਼ੌਂਕ ਹੈ ਜੀ, ਸ਼ੌਂਕ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਮੰਨ ਲਓ ਵੀ ਇਹਨੂੰ ਸ਼ੌਂਕ ਹੈ ਤਾਂ ਇਹ ਕਰਦੀ ਹੈ, ਜੇ ਇਹਨੂੰ ਸ਼ੌਂਕ ਨਾ ਹੋਵੇ ਤਾਂ ਇਹ ਮਤਲਬ ਕੰਮ ਹੀ ਨਹੀਂ ਸਿੱਖ ਸਕਦੀ ਸੀ। ਇਹ ਸਾਰੇ ਕੰਮ ਸ਼ੌਂਕ ਨਾਲ ਹੁੰਦੇ ਆ ਜੀ। ਸੋ ਮੈਂ ਭੈਣ ਕੋਲੇ ਆਈ, ਤੁਹਾਨੂੰ ਦੱਸਿਆ ਵੀ ਮੇਰਾ ਇਹੀ ਪਰਪਸ ਸੀ, ਮੈਂ ਆਪਦੀ ਫਰਾਕ ਬਣਾਉਣ ਆਈ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਜੀ, ਨਾਲੇ ਆਪਾਂ ਫਰਾਕ ਬਣਾ ਲਵਾਂਗੇ, ਨਾਲੇ ਰੱਖੜੀ ਬੰਨ੍ਹ ਆਵਾਂਗੇ। ਨਾਲੇ ਕਾਫੀ ਦਿਨ ਹੋ ਗਏ ਸੀ ਮੈਂ ਇੱਧਰ ਆਈ ਨਹੀਂ ਸੀ। ਇਹ ਭੈਣ ਕੇ ਜਮਾਂ ਬਾਜ਼ਾਰ 'ਚ ਆ ਜਾਂਦੇ ਆ, ਅਸੀਂ ਬੱਸ ਸਟੈਂਡ ਕੋਲੇ ਆ ਜਾਂਦੇ ਆ, ਉਹਦਾ ਕਰਕੇ ਫਿਰ ਮੈਂ ਇੱਥੇ ਤੱਕ ਆਈ। ਇੱਥੇ ਮੈਨੂੰ ਜੱਸੂ ਫਰੀ ਲੱਗੀ, ਮੈਂ ਕਿਹਾ ਜੱਸੂ ਮੇਰੇ ਮਹਿੰਦੀ ਲਾ ਦੇ, ਇੱਥੇ ਮੈਂ ਮਹਿੰਦੀ ਵੀ ਨਹੀਂ ਲਾ ਕੇ ਦੇਖੀ। ਇਹ ਕਹਿੰਦੀ ਲਾ ਦਿੰਦੀ ਆ ਭੂਆ, ਤੇ ਮੇਰੇ ਮਹਿੰਦੀ ਲਾਈ ਜਾਂਦੀ ਹੈ ਜੀ। ਸੋ ਜਦੋਂ ਮਹਿੰਦੀ ਸੁੱਕੂਗੀ, ਮੈਂ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਉਂਗੀ ਵੀ ਐ ਮੇਰੇ ਜੱਸੂ ਨੇ ਮਹਿੰਦੀ ਲਾਈ ਸੀ, ਬਹੁਤ ਸੋਹਣੀ ਮਹਿੰਦੀ ਲਾਈ ਸੀ। ਸੋ ਬਹੁਤ ਪਿਆਰ ਆ ਮੇਰਾ ਭੈਣ ਹਰਜੀਤ ਨਾਲ, ਵੀ ਇਹ ਆਪਦਾ ਮਿਹਨਤ ਕਰਦੇ ਆ, ਕੱਪੜੇ ਸਿਉਣ ਦਾ ਕੰਮ ਕਰਦੇ ਆ ਤੇ ਮੈਂ ਵੇਚਣ ਦਾ ਕੰਮ ਕਰਦੀ ਆ, ਵੀ ਦੋਨਾਂ ਦਾ ਸਾਡਾ ਆਪਦਾ ਕੰਮ ਆ ਜਿਹੜਾ ਚੱਲੀ ਜਾਂਦਾ ਆਪਣੀ ਆਪਣੀ ਜਗ੍ਹਾ 'ਤੇ। ਸੋ ਵੀਡੀਓ ਬਣਾਉਣ 'ਚ ਕੋਈ ਵੀ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ ਜੀ। ਮੈਂ ਛੋਟੀ ਜਿਹੀ ਵੀਡੀਓ ਬਣਾਈ ਹੈ, ਕਿਉਂਕਿ ਵੱਡੀ ਵੀਡੀਓ ਦੇਖਣ ਦਾ ਕਿਸੇ ਕੋਲੇ ਵੀ ਟਾਈਮ ਨਹੀਂ ਹੁੰਦਾ ਜੀ, ਤਾਂ ਕਰਕੇ। ਹੁਣ ਆਪਾਂ ਮਹਿੰਦੀ ਲਵਾ ਰਹੇ ਹਾਂ, ਮਹਿੰਦੀ ਆਪਣੇ ਲੱਗ ਰਹੀ ਹੈ ਤੇ ਉਦੋਂ ਬਾਅਦ ਆਪਾਂ ਜੀ ਆਥਣੇ ਜੇ ਉਹ ਆਪਦਾ ਕੱਪੜਿਆਂ ਦਾ ਕੰਮ ਕਰੀ ਜਾਂਦੀ ਹੈ, ਆਥਣੇ ਜੇ ਆਪਾਂ ਜਾਵਾਂਗੇ ਜੀ ਆਪਦੇ ਘਰੇ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।